ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਕਹਿੰਦੇ ਵੀ ਉਪਲੀ ਪਿੰਡ 'ਚ ਫੇਰ ਪਹੁੰਚ ਚੁੱਕੇ ਆ। ਨੇੜੇ ਰਹਿ ਜਾਂਦਾ ਸੰਗਰੂਰ ਆ, ਤਹਿਸੀਲ ਤੇ ਜ਼ਿਲ੍ਹਾ ਵੀ ਬਾਈਆਂ ਦਾ ਸੰਗਰੂਰ ਆ। ਕਹਿੰਦੇ ਵੀ ਰਾਜੂ ਸੁਨਾਮੀ ਕੋਲੇ ਪਹੁੰਚੇ ਹੋਏ ਆ ਅੱਜ ਆਪਾਂ। ਨਗ ਤੁਹਾਨੂੰ ਸੱਜਣੋ ਦਿਖਾ ਦਾਂਗੇ 7 ਟੋਟਲ। 3 ਫਾਰਮ ਦੀਆਂ ਪਾਲਣ ਵਾਲੀਆਂ ਵੱਛੀਆਂ ਨੇ ਛੋਟੀਆਂ, ਚੰਗੇ ਰਿਕਾਰਡ ਵਾਲੀਆਂ। ਤੇ ਜਿਹੜਾ ਰੇਟ ਆ, ਰੇਟ ਰਾਜੂ ਕਹਿੰਦਾ ਬਿਲਕੁਲ ਵਾਜਬ ਹੋਣਾ ਪਸ਼ੂਆਂ ਦਾ। ਸਾਰੇ ਪਸ਼ੂ ਗੱਭਣ ਨੇ। ਇੱਕ ਨਾ ਫਿਰ ਜਰਸੀ ਦਾ ਤੁਹਾਨੂੰ ਤੋਹਫਾ ਦਿਖਾਵਾਂਗੇ, ਜਿਵੇਂ ਨਾ WWE ਵਾਲੇ ਜੌਨ ਸੀਨੇ ਦਾ ਸਰੀਰ ਹੁੰਦਾ ਨਾ, ਉਦਾਂ ਦੀ ਗੱਲਬਾਤ ਆ ਵੱਛੀ ਦੀ। ਆਹ ਵੱਛੀ ਦੀ ਗੱਲ ਕਰਦਾ ਮੈਂ, ਦਿਖਾਵਾਂਗੇ ਇਹਨੂੰ ਵੀ ਤੇ ਰੇਟ ਇਹਦਾ ਵੀ ਕਰਾ ਦੂੰਗਾ ਬਾਈ ਤੋਂ। ਮੇਰਾ ਖਿਆਲ ਆ ਹੋਊਗੀ ਵੀ ਦੰਦਾਂ ਦੇ ਵਿੱਚ ਹੀ। ਬਾਕੀ ਅਗਲੀ ਗੱਲਬਾਤ ਰਾਜੂ ਨਾਲ ਕਰਦੇ ਆ। ਆ ਜਾ ਰਾਜੂ ਫਿਰ। ਤੇ ਸੁਭਾਅ ਦੇ ਪਸ਼ੂ ਠੰਡੇ ਨੇ ਸਾਰੇ। ਹੋਰ ਕਿਵੇਂ ਆ?
ਵਧੀਆ ਵੀਰੇ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਈ।
ਆ ਇੱਕ ਤਾਂ ਵਧਾਈ ਦਾ ਪਾਤਰ ਇਹ ਆਏ ਆ ਸੱਜਣਾ ਵੀ ਸ਼ਹੀਦ ਊਧਮ ਸਿੰਘ ਵਾਲੇ ਸੁਨਾਮ ਤੋਂ ਹਨਾ?
ਹਾਂ ਜੀ ਹਾਂ।
ਆ ਸ਼ਹੀਦਾਂ ਦੀ ਧਰਤੀ ਦਾ ਚੋਬਰ ਆ ਤੇ ਨਾਲ ਉਰੇ ਬਾਈ ਦਾ ਹੈਗਾ ਪਾਰਟਨਰਸ਼ਿਪ ਦਾ ਕੰਮ ਬਾਈ ਨਾਲ, ਹਨਾ?
ਹਾਂ ਵੀਰੇ।
ਚੱਲਦਾ ਚੰਗਾ?
ਵਧੀਆ ਚੱਲਦਾ ਬਾਈ।
ਠੀਕ ਆ ਗੱਲ। ਕਿਹੜੇ ਪਾਸੇ ਸ਼ੁਰੂ ਕਰਦੀ?
ਇੱਧਰ ਹੀ ਕਰ ਲੈਂਦੇ ਆ ਵੀਰੇ।
ਆਪਣੇ ਰੇਟ ਰਾਜੂ ਕਿੰਨੇ ਕੁ ਤੋਂ ਲਾ ਕੇ ਕਿੰਨੇ ਕੁ ਤੱਕ ਜਾਣਗੇ ਲਾਸਟ ਜੀ?
ਬਾਈ 60 ਤੋਂ ਪਲੱਸ ਨੇਗੇ। ਬਾ 85,000 ਤੱਕ ਮਾਲ ਹੈ।
60 ਤੋਂ 80 85 ਤੱਕ ਦਾ ਮਾਲ ਹੈ।
90 95 ਵਾਲਾ ਵੀ ਹੈਗੀ ਆ ਬਾਈ ਇੱਕ ਵੱਛੀ।
ਠੀਕ ਆ ਗੱਲ।
ਹਾਂ।
ਇੱਕ ਹੈ?
ਹਾਂ।
ਤੇ ਬਾਕੀ ਉਹ ਤਿੰਨੇ ਵੱਛੀਆਂ ਦਾ ਰੇਟ ਇਕੱਠਾ?
ਹਾਂ, ਉਹਨਾਂ ਦਾ ਤਿੰਨਾਂ ਦਾ ਇਕੱਠਾ।
ਆਹ ਤਿੰਨੇ ਇਕੱਠੀ ਦੇ ਦਾਂਗੇ ਯਾਰ, ਇੱਕੋ ਘਰੇ ਜਾਣੀਆਂ, ਤਿਆਰ ਹੋਣਗੀਆਂ ਤੇ ਜੀ ਵੀ ਲੱਗਿਆ ਰਹੂਗਾ।
ਹਾਂ ਬਾਈ ਹਾਂ।
ਤੇ ਬਾਕੀ ਇੱਕ ਨੰਬਰ ਤੋਂ ਕਰ ਲਈਏ ਸ਼ੁਰੂ?
ਹਾਂ ਵੀਰੇ।
ਆ ਜਾ ਗੈਰੀ ਫਿਰ ਇਹਦੇ ਵੱਲ ਅਡਰ ਦੇ ਨੇੜੇ ਲਿਆ, ਕਿਉਂਕਿ ਸਭ ਤੋਂ ਮੇਨ ਚੀਜ਼ ਹੁੰਦੀ ਹੈ ਜਿਹੜੀ, ਉਹ ਹੁੰਦੀ ਹੈ ਪਸ਼ੂ ਦੀ ਅਡਰ ਕੁਆਲਿਟੀ। ਇੱਥੋਂ ਦਿਖਾ ਦੇ। ਜਿਵੇਂ ਤੁਹਾਨੂੰ ਮੈਂ ਅਕਸਰ ਹੀ ਦੱਸਦਾ ਹੁੰਨਾ, ਕਿਉਂਕਿ ਕਈ ਭਰਾ ਕਹਿਣਗੇ ਵੀ ਇੱਕੋ ਗੱਲ ਹੀ ਵਾਰ-ਵਾਰ ਕਰੀ ਜਾਂਦਾ। ਇਹ ਗੱਲ ਕਰਨੀ ਜ਼ਰੂਰੀ ਹੁੰਦੀ ਹੈ। ਜਿਹੜੀ ਆਹ ਚੀਜ਼ ਆ ਗਈ, ਇੱਥੋਂ ਜੜ ਆ ਗਈ ਨਾ ਇਹਦੀ ਅਡਰ ਦੀ, ਉਹ ਜੜ ਬਾਰੇ ਦੱਸਣਾ ਜ਼ਰੂਰੀ ਹੁੰਦਾ, ਕਿਉਂਕਿ ਰੁੱਖ ਆ ਜਿਹੜਾ, ਰੁੱਖ ਜੜ ਨਾਲ ਹੀ ਚੱਲਦਾ।
ਹਾਂ ਵੀਰੇ ਹਾਂ। ਬਈ ਜਿੱਦੇ ਇਹਨੇ ਤਿਆਰ ਹੋਣਾ ਨਾ, ਆ ਸੂਲ ਤੱਕ ਲੇਵਾ ਉੱਤੇ ਨੂੰ ਕੱਸ ਹੋ ਜਾਣਾ ਇਹਨੇ ਵੀ ਯਾਰ।
ਐਨ ਬਣਾਊਗੀ ਜਿਵੇਂ ਬਾਹਰ ਪ੍ਰਦਰਸ਼ਨੀ ਵਾਲੀਆਂ ਗਾਵਾਂ।
ਹਾਂ ਵੀਰੇ ਹਾਂ।
ਉਦਾਂ ਦਾ ਲੇਵਾ ਬਣਾਊਗੀ। ਲੈ ਚੱਲ ਰਾਜੂ ਐ ਨੂੰ। ਸੂਆ ਕਿਹੜਾ ਸੂੰਦੀ ਆ?
ਰੀਜਨਲ ਦੂਜਾ ਵੀਰੇ।
ਸੂਆ ਦੂਜਾ, ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਅਡਰ ਤਾਂ ਜਮਾਂ ਹੀ ਨਾਲ ਲੱਗਮਾ। ਤੇ ਇੱਥੋਂ ਬੈਕ ਤੋਂ ਦਿਖਾ ਗੈਰੀ, ਇੱਥੋਂ ਆਈਡੀਆ ਹੋ ਜਾਊਗਾ ਭਰਾਵਾਂ ਨੂੰ ਵੀ ਵਾਕਈ ਬਾਹਰ ਵਾਲੀਆਂ ਗਾਵਾਂ ਵਾਲਾ ਅਡਰ ਹੈਗਾ ਜਾਂ ਨਾ। ਤੇ ਇੱਥੋਂ ਦਿਖਾ ਦੀ ਲੰਬਾਈ ਤੇ ਚਮਕ ਦਮਕ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਰਾਜੂ, ਦਿਨ ਕਿੰਨੇ ਬਾਕੀ ਨੇ ਇਹਦੇ?
ਲੈ ਜੂ 5-4 ਦਿਨ ਵੀਰੇ।
5-4 ਦਿਨ ਕੱਢ ਦੂਗੀ?
ਹਾਂ।
ਐਂ ਦੀ ਘੁਮਾ ਕੇ ਐਂ ਤੋਰ ਦੇ ਲੰਬੀ ਤੇ ਉੱਥੋਂ ਗੈਰੀ ਪਿਛਲੇ ਬੰਨੇ ਹੋ ਜਾ। ਇੱਥੋਂ ਪਿਛਲੇ ਬੰਨੇ ਹੋ ਕੇ ਅਡਰ ਕੁਆਲਿਟੀ ਕਰਾ ਦੀ ਚੈੱਕ। ਲੰਬੀ ਤੋਰ ਦੇ ਸਿੱਧੀ ਤੂੜੀ ਕੰਨੀ ਰਾਜੂ ਐਂ। ਇਹ ਇੱਥੋਂ ਕਰਾ ਦੇ। ਆਹ ਅਡਰ ਕੁਆਲਿਟੀ ਕਹਿੰਦਾ ਸੀ ਬਾਹਰ ਵਾਲੀਆਂ ਗਾਵਾਂ ਵਾਲੀ ਮੈਂ, ਹੈਗੀ ਆ ਜਾਂ ਨਾ, ਇਹ ਤੁਸੀਂ ਕਮੈਂਟ ਕਰਕੇ ਦੱਸਣੀ ਆ। ਮੇਰੇ ਕਾਗਜ਼ਾਂ 'ਚ ਤਾਂ ਬਾਹਰ ਵਾਲੀਆਂ ਗਾਵਾਂ ਨਾਲ ਦੀ ਹੈ।
ਬਾਈ ਸਰੀਰ ਵੀ ਦੇਖੀ ਕਿੱਡਾ ਬਰੀਕ ਆ, ਜਮੀ ਬਰੀਕ ਦੁੱਧ ਵਾਲੀ ਵਹਿੜ ਆ ਬਾਈ ਯਾਰ, ਆਹ ਦੇਖੀ।
ਹਾਂ, ਚਮਕ ਚਮਕ ਵਾਲਾ ਤਾਂ ਐ ਸਮਝ ਲਓ ਵੀ ਲੇਖਾ ਹੀ ਮੁੱਕਿਆ ਪਿਆ ਜਿਹੜੀ ਇਹਦੀ ਬਾਡੀ ਚਮਕ ਆ। ਰਾਜੂ, ਲਾਇਆ ਤਾਂ ਨਹੀਂ ਹੈਗਾ ਕੁਛ?
ਨਾ ਬਾਈ ਨਾ ਲੈ ਯਾਰ, ਆਹ ਲੈ ਲੈ।
ਹੈਂ?
ਆਹ ਦੇਖ ਲੈ, ਸੁੱਕਾ ਪਿਆ ਹੱਥ ਆਪਣਾ।
ਤੇ ਸੁਭਾਅ ਦੀ ਕਿਵੇਂ?
ਠੰਡੀ ਆ ਵੀਰੇ।
ਬਿਲਕੁਲ?
ਬਿਲਕੁਲ ਬਾਈ।
ਤਾਂ ਬਿਲਕੁਲ ਠੰਡੀ ਆ ਗਈ ਸੁਭਾਅ ਦੀ, ਜਿਵੇਂ ਮਰਜ਼ੀ ਥੱਲੇ ਬੈਠੀ ਜਾਓ ਇਹਦੇ।
ਹਾਂ।
ਸੁਭਾਅ ਵਾਲਾ ਸੀਨ ਨਹੀਂ। ਤੇ ਆ ਗਈ ਗੱਭਣ। ਤੇ ਗੈਰੀ ਹੁਣ ਲਿਆ ਪਛਾਣ ਵਾਲੇ ਬੰਨੇ। ਰੋਕੀ ਰਾਜੂ ਇੱਥੇ ਮਾੜੀ ਜੀ, ਇੱਥੇ ਰੋਕ ਲਾ। ਤੇ ਇੱਥੋਂ ਦਿਖਾ ਦੇ ਗੈਰੀ ਅਡਰ ਕੁਆਲਿਟੀ। ਥੋੜੀ ਪੂਛ ਜਦੋਂ ਫੜਦੇ ਆ ਉਦੋਂ ਮੰਨਦੀ ਅਕਲ ਕਰਨੀ। ਲੈ ਚੱਲ ਘੁਮਾ ਕੇ ਉਧਰ ਨੂੰ।
ਇੱਥੋਂ ਅਡਰ ਕੁਆਲਿਟੀ ਦਿਖਾ ਦੀ ਤੇ ਸਾਈਡ ਤੋਂ ਦਿਖਾ ਦੀ, ਹਰੇਕ ਸਾਈਡ ਤੋਂ ਇਹਦਾ ਪੋਜ਼ ਬਣਾ ਦੇ ਜਿਵੇਂ ਕਿ ਵਿਆਹਾਂ ਦੀ ਮੂਵੀ ਦੇ ਵਿੱਚ ਹੁੰਦਾ, ਹਰੇਕ ਪੱਖ ਤੋਂ। ਕੰਡੇ ਕੱਢਦੇ ਜਮਾ ਅੱਜ, ਕਿਉਂਕਿ ਰਾਜੂ ਕੋਲੇ ਪਹੁੰਚੇ ਹੋਏ ਆ। ਰਾਜੂ ਦੇ ਰੇਟ ਵੀ ਬਿਲਕੁਲ ਜੈਨੂਅਨ ਹੁੰਦੇ ਨੇ ਤੇ ਜਾਨਵਰ ਵੀ ਚੰਗਾ।
ਜੈਨੂਅਨ ਬਈ ਯਾਰ।
ਤੇ ਆਹ ਚੀਜ਼ ਦੀ ਇਹਦੀ ਚੌੜਾਈ ਵੀ ਦਿਖਾ ਦੀ। ਕਈ ਭਰਾ ਕਹਿੰਦੇ ਨੇ ਵੀ ਆਪਣੀ ਵੀਡੀਓ ਲੰਬੀ ਹੁੰਦੀ ਆ, ਲੰਬੀ ਤਾਂ ਹੁੰਦੀ ਆ, ਇੱਕ ਇੱਕ ਪੁਆਇੰਟ ਬਾਰੇ ਜਾਣਕਾਰੀ ਦੇਣ ਦੀ ਮੇਰੀ ਕੋਸ਼ਿਸ਼ ਰਹਿੰਦੀ ਹੁੰਦੀ ਆ ਭਰਾਵਾਂ ਨੂੰ ਵੀ ਕੱਲੇ ਕੱਲੇ ਪੁਆਇੰਟ ਦੀ ਜਾਣਕਾਰੀ ਦੇ ਦਈਏ ਪਸ਼ੂ ਦੀ ਹਰੇਕ ਪੱਖ ਤੋਂ।
ਸਹੀ ਗੱਲ ਆ ਵੀਰੇ। ਹਾਂ
ਇਹਦੇ ਰਾਜੂ ਪੈਸੇ ਦੱਸ ਦੇ, ਜਮੇ ਜੈਨੂਅਨ ਪੈਸੇ ਕਿੰਨੇ ਦੇਵਾਂਗਾ?
ਵੀ ਮੁੱਲ ਤਾਂ ਇਹਦਾ 65,000 ਕਰ ਦਿਆਂਗੇ,
ਠੀਕ ਆ, ਲਿਆਈ ਗੈਰੀ ਅਡਰ ਦੇ ਕੈਮਰਾ ਇੱਥੇ। ਕਿੰਨੇ ਦੀ ਹੋ ਜੂ ਰਾਜੂ
62,000 ਦੀ ਦਵਾਂਗੇ ਬਈ ਆਪਾਂ।
ਪੂਰੇ ਦੀ?
ਹਾਂ, ਮਾਨ ਤਾਨ ਥੋੜਾ ਬਹੁਤਾ ਮੌਕੇ ਤੇ ਛੋਟ ਛੱਪਾ ਕਰ ਦਾਂਗੇ ਆਪਾਂ।
ਛੋਟ ਛੱਪੇ ਵਾਲਾ ਸਿਸਟਮ ਹੋ ਜਾਊਗਾ। ਤੇ ਦੁੱਧ ਦਾ ਕੀ ਰਿਕਾਰਡ ਦੱਸਿਆ ਮਾਲਕਾਂ ਨੇ ਰਾਜੂ ਦਾ?
ਵੀ ਇਹਨੇ ਪਲੂਣ ਵੱਛੀ ਨੇ 20 ਕਿਲੋ ਦਾ ਦੁੱਧ ਦਿੱਤਾ ਹੋਇਆ, ਆਪਾਂ 20 ਕਿਲੋ ਹੀ ਮੰਨ ਕੇ ਦਵਾਂਗੇ ਬਈ ਯਾਰ।
ਠੀਕ ਆ ਗੱਲ, ਤੇ ਦੁੱਧ ਵੀ ਮੱਝਾਂ ਵਰਗਾ ਦੇਊਗੀ ਹਨਾ।
ਮੱਝਾਂ ਨਾਲ ਦਾ ਵੀਰੇ ਕ੍ਰਾਸ ਵੈੜੀ ਹੈ।
ਹਾਂ, ਤੇ ਬਾਕੀ ਸਭ ਤੋਂ ਮੇਨ ਗੱਲ ਬਾਰ-ਬਾਰ ਕਹਿਣਾ ਵੀ ਇਹਦੀ ਅਡਰ ਦੀ ਆਹ ਮਜ਼ਬੂਤੀ ਆ, ਐਦਾਂ ਦਾ ਪਸ਼ੂ ਜ਼ਿਆਦਾ ਖਰੀਦਿਆ ਕਰੋ ਜਿਹੜੇ ਦਾ ਅਡਰ ਮਜ਼ਬੂਤ ਹੋਵੇ ਤੇ ਐਦਾਂ ਨਾਲ ਲੱਗਮਾ ਅਡਰ ਜ਼ਿਆਦਾ ਰੱਖਦੀ ਹੋਵੇ।
ਸਹੀ ਗੱਲ ਆ ਵੀਰੇ, ਮਟੈਟਸ ਨਹੀਂ ਆਉਂਦੀ ਬਈ ਯਾਰ ਲੇਵੇ ਨੂੰ ਯਾਰ,
ਗਾਵਾਂ ਦੇ ਵਿੱਚ ਇਹੀ ਕਾਮਯਾਬ ਹੈ। ਇਹ ਹੋ ਜੂਗੀ ਬਾਈ ਕਹਿੰਦਾ 62,000 ਦੀ, ਤੁਸੀਂ ਸਮਝ ਹੀ ਗਏ ਹੋਵੋਗੇ, ਥੋੜਾ ਬਹੁਤਾ ਮਾਨਤਾਨ ਹੋ ਜੂ।
ਥੋੜਾ ਬਹੁਤਾ ਹੀ ਮਾਨਤਾਨ ਹੋਊਗਾ ਇਹ ਚੋਂ ਬਈ।
ਤੇ ਲੈ ਬੰਨੇ ਨੂੰ ਹੋਇਆ ਰਾਜੂ, ਹੁਣ ਗਰੀ ਇਹ ਤੇ ਮਾਰ ਦੇ ਕੈਮਰਾ ਓਏ, ਆਹ ਤੋਹਫਾ ਦਿਖਾ ਦੇ ਯਾਰ, ਆਹ ਤੋਹਫਾ ਦਿਖਾ ਦੇ, ਗੋਲੇ ਗੂਲੇ ਦਿਖਾ ਦੇ ਵੀ ਇੱਥੋਂ ਬਾਡੀ ਦੇ,
ਸ਼ੌਂਕ ਨਾਲ ਪਾਲੀ ਹੋਈ ਆ ਬਈ ਬੰਦੇ ਨੇ ਇਹ।
ਤੇ ਸੁਭਾਅ ਵੀ ਦਿਖਾ ਦੇ ਕਿ ਥਣ ਦਿਖਾ ਬੋਲਾ ਤਾਂ ਪਹਿਲਾਂ ਨੂੰ ਇਹੋ ਜਿਹਾ ਥਣ ਹੀ ਨਹੀਂ ਲੱਗਿਆ ਹੁੰਦਾ ਕਿਸੇ ਨੂੰ, ਐ ਮੰਨ ਲੈ।
ਝੋਲੀ ਝਾਲੀ ਬਹੁਤ ਆ ਬਈ ਯਾਰ, ਦੇਖੀ
ਲੈਗ ਸਕੋਰ ਵਾਲੇ ਪੱਖ ਤੋਂ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਯਾਰ ਮਜ਼ਬੂਤ ਹੱਡਾਂ ਪੈਰਾਂ ਦਾ ਚੋਬਰਾ ਕਹਿ ਦਿੰਦੇ ਭਲਵਾਨ ਮਜ਼ਬੂਤ ਹੱਡਾਂ ਦਾ, ਉਹ ਸਿਸਟਮ ਹੈ। ਜਿਵੇਂ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸਿਆ ਨਾ ਵੀ ਜੌਨ ਸੀਨੇ ਨਾਲ ਦੀ ਬਾਡੀ ਹੈ ਇਹਦੀ, ਜਿਵੇਂ WWE ਵਾਲਿਆਂ ਦੀ ਹੁੰਦੀ ਆ।
6 ਦੰਦ ਆ ਵੀਰੇ ਇਹ।
ਠੀਕ ਹੈ ਗੱਲ, ਸੂਆ ਪਹਿਲਾਂ ਸੂੰਦੀ ਆ।
ਹਾਂ, ਸੂਆ ਪਹਿਲਾ ਬਈ,
ਠੀਕ ਹੈ ਗੱਲ, ਦੰਦਾਂ 'ਚ ਆ ਗਈ 6 ਦੰਦ, ਜ਼ਿਆਦਾ ਪੱਖ ਆ ਗਿਆ ਇਹਦਾ ਜਰਸੀ 'ਚ, ਤਕਰੀਬਨ ਤਕਰੀਬਨ 80 ਤੋਂ 85% ਪੰਜਾਬ ਵਾਲੀ ਹੈ, ਫੁੱਲ ਵੱਡੀ ਆ, ਝੋਲ ਦੱਸਦੀ ਆ, ਥਣ ਦਾ ਸਾਈਜ਼ ਦੱਸਦਾ। ਤੇ ਇੱਥੋਂ ਫਿਰ ਇਹਦੀ ਲੰਬਾਈ ਲੰਬੂਈ ਨਾ ਲੈਗ ਸਕੋਰ ਵਾਲਾ ਪੱਖ ਆ ਜਿਹੜਾ, ਉਹ ਤਾਂ ਗੱਲ ਏ ਹੋਰ ਹੋ ਜੂਗੀ। ਇਹ ਨੇੜੇ ਆ ਕੇ ਦੇਖੋਗੇ, ਕੈਮਰੇ 'ਚ 19 21 ਲੱਗ ਸਕਦੀ ਹੈ, ਨੇੜੇ ਆ ਕੇ ਦੇਖੋਗੇ 21 ਲੱਗੂ, ਕੈਮਰੇ ਰਾਹੀਂ 19 ਲੱਗੂਗੀ। ਇਹ ਗੱਲ ਨਹੀਂ ਹੋਊਗੀ ਵੀ ਕੈਮਰੇ ਰਾਹੀਂ ਮੈਂ ਕੋਈ ਇਹਨੂੰ 21 ਬਣਾ ਦੂੰਗਾ, ਤੁਹਾਨੂੰ ਨੇੜੇ ਆ ਕੇ 19 ਲੱਗ ਜੂਗੀ। ਘੁਮਾ ਦੇ ਘੁਮਾ ਦੇ ਰਾਜੂ, ਐ ਨੂੰ ਘੁਮਾ ਦੇ, ਜ਼ੋਰ ਵਾਲਿਆ ਹਨਾ, ਜ਼ੋਰ ਵਾਲਿਆ।
ਖੁੱਲੀ ਰਹੀ ਆ ਬਾਈ ਪਹਿਲਾਂ ਵੀ ਫਾਰਮ 'ਚ,
ਹਾਂ, ਤੇ ਇੱਥੋਂ ਦਿਖਾ ਦੇ ਗਰੀ, ਪਿਛਾਂ ਵਾਲੇ ਪੱਖ ਤੋਂ ਵੀ ਦਿਖਾ ਦੇ ਲੈ ਰਾਜੂ, ਇਹਦੀ ਫੇਸ ਕੁਆਲਿਟੀ ਤੇ ਵੀ ਮਰਵਾ ਦੇ ਕੈਮਰਾ ਮੋੜ ਕੇ ਐ ਨੂੰ, ਇੱਥੇ ਖੜੀ ਦਿਖਾ ਦੇ, ਕੋਈ ਨਹੀਂ ਮਾੜੀ ਜੀ ਦਿਖਾ ਦੇ, ਫੇਸ ਵਾਲੇ ਪੱਖ ਤੋਂ ਦਿਖਾ ਦੇ ਗਰੀ। ਤੇ ਜਰਸੀ ਦਾ ਬੱਚਾ ਇਹ 110% ਪਾਊਗੀ, ਸੈਕਸਡ ਸੀਮਨ ਲਵਾ ਦਿਓ, ਕੌਫੀ ਕਲਰ ਦਾ ਬੱਚਾ ਟੌਪਰ ਪਾ ਦੂਗੀ।
ਟੌਪ ਦਾ ਪਾ ਦੂ ਬਈ ਯਾਰ।
ਤੇ ਅਡਰ ਬਹੁਤ ਚੌੜਾ ਬਣਾਉਣਾ ਵੱਛੀ ਨੇ, ਜਿਵੇਂ ਆਹ ਝੋਲਾਂ ਪਈਆਂ।
ਬਈ ਜਿੱਦੇ ਤਿਆਰ ਹੋ ਗਈ ਨਾ, ਬੈਠਿਆ ਉੱਠਿਆ ਨਹੀਂ ਜਾਣਾ।
ਤੇ ਇੱਕ ਇਹਦਾ ਜਿਹੜਾ ਥਣ ਇਦਾਂ ਦਾ ਲੱਗਿਆ ਵੀ ਉਹ ਚੋਂਦਾ ਨਹੀਂ ਹੈਗਾ, ਤੇ 10 ਘੰਟੇ ਚਵਾਈ ਲੇਟ ਕਰ ਦੂ ਇਹਦੀ, ਨਾ ਇਹਨੂੰ ਮਸਟੈਟਸ ਹੋਵੇ ਛੇਤੀ।
ਅਣਗੌਲੀ 'ਚ ਤਾਂ ਤੁਹਾਨੂੰ ਪਤਾ ਵੀ ਸਿਉਣਾ ਵੀ ਖਰਾਬ ਹੋ ਜਾਂਦਾ।
ਸਹੀ ਗੱਲ ਆ ਬਈ।
ਗੌਰ ਨਾਲ ਚੀਜ਼ ਛੇਤੀ ਜਾਣ ਵਾਲੀ ਨਹੀਂ ਹੈਗੀ। ਐ ਸਮਝ ਲਓ ਵੀ ਯਾਰ ਮਾਰਵਾੜੀ ਘੋੜੀ ਖੜੀ ਆ ਆਪਣੇ ਘਰੇ, ਉਹ ਸਿਸਟਮ ਹੀ ਹੋ ਜਾਊਗਾ।
ਮਿਲਦੀ ਨਹੀਂ ਬਈ।
ਕੁਆਲਿਟੀ ਬਹੁਤ ਚੰਗੀ ਆ ਵੈੜ ਦੀ। ਤੇ ਬਾਕੀ ਇਹਦੇ ਵਾਸਤੇ ਮੈਨੂੰ ਜ਼ਰੂਰ ਖਾਸ ਕਮੈਂਟ ਕਰਕੇ ਦੱਸਿਓ ਵੀ ਇਹ ਵੱਛੀ ਤੁਹਾਨੂੰ ਕਿੱਦਾਂ ਦੀ ਲੱਗੀ ਬਾਈ ਜੀ। ਤਿਆਰੀ ਬਹੁਤ ਸ਼ਾਨਦਾਰ ਹੈ ਇਹਦੀ। ਤੇ ਦਿਨ ਕਿੰਨੇ ਪੈਂਡਿੰਗ ਨੇ ਰਾਜੂ?
ਬਈ ਮਾਲਕ ਦੇ ਹਿਸਾਬ ਨਾਲ ਤਾਂ 15 ਦਿਨ ਪਏ ਨੇ, ਪਰ ਆਪਾਂ 20 ਦਿਨ ਕਹਿ ਦਿੰਦੇ ਆ ਬੰਦੇ ਨੂੰ ਯਾਰ, ਕਈ ਵਾਰ 5-10 ਦਿਨ ਉੱਤੇ ਥੱਲੇ ਲੈ ਜਾਂਦਾ ਪਸ਼ੂ।
ਠੀਕ ਹੈ ਗੱਲ। ਤੂੰ 20 ਕਹਿਣਾ, ਮੈਂ 25 ਕਹਿ ਦੇਣਾ, 5 ਦਿਨ ਹੋਰ ਲੈ ਲਾ ਉੱਤੇ ਹੋਰ ਦੱਸ।
ਹਾਂ ਬਈ ਹਾਂ, ਸਹੀ ਗੱਲ ਆ ਬਈ।
ਕਿਉਂਕਿ ਪਤਾ ਕੀ ਆ, ਜਾਨ ਚੰਗਾ ਵਜੂਦ ਚੰਗਾ ਪਸ਼ੂਆਂ ਦਾ, ਕਿਉਂਕਿ ਵਜਨ ਵਾਲਾ ਪਸ਼ੂ ਐ ਨਹੀਂ ਪਤਾ ਸੱਜਣੋ ਪਹਿਲਣਾ ਜਿਹੜਾ 10 ਤੋਂ 15-15 ਦਿਨ ਵੀ ਉੱਪਰ ਲੈ ਜਾਂਦਾ ਕਈ ਵਾਰੀ।
ਵਜਨ ਵਾਲੀ ਗਾਂ ਕੱਟ ਜਾਂਦੀ ਆ ਬਈ ਯਾਰ।
ਉਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ। ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ, ਜਿੱਦਾਂ ਦੀ ਵੀ ਇਹਦੀ ਕੁਆਲਿਟੀ ਹੈਗੀ ਆ। ਪੈਸੇ ਰਾਜੂ ਇਹਦੇ
ਮੁੱਲ ਤਾਂ ਹੈ ਨਹੀਂ ਬਈ ਇਹਦਾ ਕੋਈ ਵੀ।
ਨਹੀਂ ਕਰਨਾ ਤਾਂ ਪੈਣਾ ਹੀ ਆ ਫਿਰ,
85,000 ਦੀ ਵੱਛੀ ਦੇ ਦਾਂਗੇ ਯਾਰ।
ਮਾਨ ਤਾਨ ਕੋਈ ਫਿਕਸ, ਜਮੇ ਫਿਕਸ।
82 ਦੀ ਦੇ ਦਾਂ, 80,000 ਦੀ ਵੱਛੀ ਦਮ, 80 ਦੀ ਦੇ ਦਾਂਗੇ ਬਈ ਯਾਰ।
ਲੈ ਸੱਜਣੋ 80 ਤੋਂ ਥੱਲੇ ਵਾਲਾ ਭਰਾ ਫੋਨ ਲਾਉਣ ਦੀ ਕਿਰਪਾ ਨਾ ਕਰਿਓ, 80 ਦੀ ਫਿਕਸ ਜੀ ਹੋਊਗੀ, ਛੋਟ ਛੂਟ ਵਾਲੀ ਕੰਮ ਹੈ ਵੀ ਹੁਣ, ਬਾਹਲਾ ਜ਼ਿਆਦਾ ਫਰਕ ਨਹੀਂ ਹੈਗਾ।
ਹਾਂ ਵੀਰੇ ਹਾਂ,
20-25 ਦਿਨ ਨੂੰ ਜਦੋਂ ਸੂਗੀ ਉਦੋਂ ਨੂੰ ਤਾਂ ਉਹੀ
ਲੱਖ ਰੁਪਏ ਦੀ ਵੱਛੀ ਆ ਬਈ ਯਾਰ।
ਤਾਰਾਂ ਖੜਕ ਜਾਣਗੀਆਂ, ਜਿਵੇਂ ਕਹਿੰਦੇ ਨੇ ਲਾਹੌਰ ਤਾਰਾਂ ਖੜਕ ਗਈਆਂ, ਉਦੋਂ ਨੂੰ ਤਾਂ ਉਹੀ ਤਾਰਾਂ ਖੜਕ ਜਾਣਗੀਆਂ।
ਸਹੀ ਗੱਲ ਆ ਬਈ।
ਫੇਸ ਵਾਲੇ ਪੱਖ ਤੇ ਮਾਰਦੇ ਕਰੀ, ਇੱਥੋਂ ਫੇਸ ਵਾਲੇ ਪੱਖ ਤੋਂ ਕਰਾ ਦੇ ਜਾਣੂ, ਐਨ ਆਪਾਂ ਕਹਿ ਸਕਦੇ ਆ ਵੀ ਟੌਪਰ ਬੱਚਾ ਬਿਲਕੁਲ। ਆ ਜਾ ਗਰੀ ਫਿਰ ਹੁਣ 3 ਨੰਬਰ ਤੇ ਆ ਜਾ, ਦੇਖਣ ਵਾਲੇ ਭਰਾ ਵੀ ਕਹਿੰਦੇ ਹੋਣਗੇ ਵੀ ਇਹਦੇ ਵਾਲੀ ਗੇੜੇ ਦੇਈ ਜਾਂਦੇ ਆ। ਤੇ ਹੁਣ ਮਾਰ 3 ਨੰਬਰ ਵਾਲੀ ਤੇ ਕੈਮਰਾ। ਰਾਜੂ ਸੁਭਾਅ ਦੀ ਕਿਵੇਂ ਆ?
ਠੰਡੀ ਆ ਵੀਰੇ, ਠੰਡੀ ਆ ਬਈ, ਠੰਡੀ ਆ।
ਇਹ ਵੀ ਠੰਡੀ ਆ, ਪਹਿਲਾਂ ਬਹਿ ਕੇ ਵੇਖਦਾ ਥੱਲੇ।
ਲੈ ਆ ਦੇਖ ਬਈ, ਆ ਦੇਖ
ਗੱਬਣਾ ਵੈੜਾਂ ਨੇ ਇਹ, ਤੇ ਖਾਣ ਪੀਣ ਦੀਆਂ ਵੀ ਖੁੱਲੀਆਂ ਨੇ ਤੁਹਾਡੇ ਸਾਹਮਣੇ, ਖਾਈ ਪੀਣ ਵੀ ਜਾਂਦੀਆਂ ਨੇ।
ਖੁੱਲੀਆਂ।
ਧੋਰ ਰਾਜੂ ਖੋਲ ਕੇ, ਇਹਦਾ ਸੂਆ ਕਿਹੜਾ?
ਤੀਜਾ ਵੀਰੇ।
ਮੈਨੂੰ ਐ ਦੇਖਦਾ ਵੀ ਨਾ ਦੂਜਾ ਕਹਦੇ, ਤੇ ਫਿਰ ਮੈਨੂੰ ਟੋਕਣਾ ਪੈਂਦਾ ਵੀ ਇਹਦਾ ਤੀਜਾ।
ਨਾ ਬਈ ਤੀਜਾ ਨਾ, ਜਿਹੜੀ ਚੀਜ਼ ਹੋਊਗੀ ਬਈ ਉਹੀ ਦੱਸਾਂਗੇ ਆਪਾਂ, ਵੱਧ ਘੱਟ ਕਿਉਂ ਦੱਸਾਂਗੇ ਯਾਰ।
ਤੇ ਝੋਲਾ ਸੱਜਣੋ ਇਹਦੇ ਥੱਲੇ ਵੀ ਚੰਗਾ ਲੱਗਿਆ, ਚਮਕ ਦਮਕ ਇਹ ਚ ਵੀ ਚੰਗੀ ਆ।
10 ਦਿਨ ਲੈ ਜੂ ਬਈ, 10 ਦਿਨ ਲੈ ਜੂਗੀ।
ਹੈ ਬਾਈ, ਪੁੱਠੇ ਦੀ ਬਹੁਤ ਚੜਾਈ ਆ ਮਗਰੋਂ।
ਬਾਜਨ ਬੋਜਨ ਵੀ ਮੈਂ ਇਸ ਵਰਗੀ ਆ ਬਈ, ਦੇਖ
ਠੀਕ ਹੈ ਗੱਲ, ਥੋੜੀ ਜਿਹੀ ਹੌਲੀ ਤੋਰ ਦੇ। ਦਿਨ ਬਾਈ ਕਹਿੰਦਾ 10 ਕੱਢ ਦੂ, ਥਣ ਦਾ ਸਾਈਜ਼ ਇਹਦਾ ਵੀ ਸੋਹਣਾ ਹੈ। ਤੇ ਦੁੱਧ ਦਾ ਰਾਜੂ ਕੀ ਰਿਕਾਰਡ ਜ਼ਿਆਦਾ?
ਉਹ ਇੱਧਰ ਆ ਜਾ
ਦੁੱਧ ਦਾ ਕੀ ਰਿਕਾਰਡ ਹੈ? ਥੋੜਾ ਗਾਵਾਂ ਕਰਕੇ ਜਾਂਦੀ ਆ ਉਧਰ। ਦੁੱਧ ਦਾ ਕੀ ਰਿਕਾਰਡ ਹੈ ਇਹਦਾ ਭਾਈ ਦੂਜੇ?
ਬਈ ਨੇ 22-23 ਕਿਲੋ ਦੁੱਧ ਦਿੱਤਾ ਹੈ ਦੂਜੇ ਸੂਏ,
ਠੀਕ ਆ ਗੱਲ ਆ। ਲੈ ਚੱਲ, ਲੈ ਚੱਲ, ਇਹਨੂੰ ਕੇਰਾਂ ਹੋਰ ਦਵਾ ਦੇ, ਕਿਹੜਾ ਮੋੜਦਾ ਨਹੀਂ ਆ। ਦੂਜੇ ਸੂਏ ਬਾਈ ਕਹਿੰਦਾ ਇਹਦਾ ਰਿਕਾਰਡ ਹੈਗਾ 22 ਤੋਂ 23 ਕਿਲੋ ਦਾ। ਥੋੜੀ ਜਿਹੀ ਅੱਚ ਵੀ ਕਰਦੀ ਆ, ਦੂਜੀਆਂ ਵੈੜਾਂ ਕੋਲ ਜਾਂਦੀ ਆ। ਆ ਦਵਾ ਦੇ ਗੇੜਾ, ਆ ਇੱਥੋਂ ਦਿਖਾ ਦੀ ਗੈਰੀ ਸਮਾਰ ਕੇ। ਕਿੰਨੇ ਦਿਨ ਦੱਸਿਆ ਰਾਜੂ ਇਹਦੇ?
10 ਦਿਨ ਲੈ ਜੂ ਵੀਰੇ।
10 ਦਿਨ ਪੈਂਡਿੰਗ ਨੇ।
ਹਾਂ
ਤੇ ਬਣਾਉਂਦੀ ਆ ਫਿਰ ਥੱਲਿਓਂ ਝੋਲਾ ਚੰਗਾ ਆ, ਜਵਾਨੀ ਚ ਆ ਪੂਰੀ ਹਨਾ, ਮਾਰਦੀ ਆ ਛਾਲਾਂ।
ਬਈ, ਮੈਂ ਕਹਿੰਦਾ ਪੂਰਾ।
ਆ ਲੈ ਚੱਲ ਕਿੱਲੇ ਤੇ ਲੈ ਚੱਲ। ਤੇ ਦਿਨ ਇਹਦੇ ਸੱਜਣੋਂ ਹੈਗੇ ਨੇ 10 ਕ ਪੈਂਡਿੰਗ। ਦੁੱਧ ਦਾ ਰਿਕਾਰਡ ਬਾਈ ਕਹਿੰਦਾ ਚੰਗਾ, ਜ਼ੋਰ ਜ਼ੂਰ ਚੰਗੇ ਨੇ ਵੈੜ ਚ, ਇਹੀ ਜਿਹੀ ਗੱਲ ਨਹੀਂ। ਤੇ ਬਾਕੀ ਜਿਹੜੀ ਇਹਦੀ ਚੜਾਈ ਆ, ਇੱਥੇ ਤੋਂ ਆ ਚੀਜ਼ਾਂ ਦੀ ਚੜਾਈ ਬਹੁਤ ਸ਼ਾਨਦਾਰ ਰੱਖਦੀ ਆ। ਤੇ ਸੁਭਾਅ ਦੀ ਠੰਡੀ ਆ, ਜਿਹੜੀ ਸਭ ਤੋਂ ਮੇਨ ਗੱਲ ਹੈ। ਲਾਈ ਐਂ ਬਹਿ ਜਾਂਦੇ ਥੱਲੇ ਜਦੋਂ ਹੱਥ ਮਾਰਨ ਲੱਗ ਪਿਆ। ਥਣ ਦਾ ਸਾਈਜ਼ ਵੀ ਸੋਹਣਾ ਰੱਖਦੇ, ਉਰਲੇ ਬੰਨੇ ਦਿਖਾ ਦੀ ਗਰੀ ਅਗਲੇ ਪੱਖ ਤੋਂ। ਤੇ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਤੇ ਪਛਾਣ ਹੋ ਕੇ ਹੁਣ ਸਾਰੀ ਦਿਖਾ ਦੀ ਇੱਥੋਂ।
ਕਿਉਂਕਿ ਕ੍ਰੋਸ ਅੰਗ ਦੇ ਵਿੱਚ ਆ ਗਈ, ਦੁੱਧ ਇਹਦਾ ਮੱਝਾਂ ਵਰਗਾ ਹੀ ਹੋਊਗਾ ਤਕਰੀਬਨ, ਝਾਲਰ ਵੀ ਆ ਗਿਆ ਥੱਲੇ ਤੇ ਗਰਮੀ ਗੁਰਮੀ ਨਹੀਂ ਮਨਾਉਣੀ ਬਿਲਕੁਲ ਵੀ, ਜਿੰਨੀਆਂ ਬੈੜਾਂ ਤੁਹਾਨੂੰ ਦਿਖਾਵਾਂਗੇ।
ਨਾ ਨਾ ਬਾਈ, ਜਮੀ ਵੀ ਨਹੀਂ, ਜਮੀ ਵੀ ਨਹੀਂ ਮੰਨਦੀ ਗਰਮੀ ਤਾਂ।
ਇਹਦੇ ਰਾਜੂ ਪੈਸੇ ਕਿੰਨੇ ਲੈ ਲਾਂਗੇ?
ਮੁੱਲ ਤਾਂ ਇਹਦਾ ਵੀ 65 ਕਰਦੇ ਆ ਵੀਰੇ, 62,000 ਦੀ ਫਿਕਸ ਦਵਾਂਗੇ ਆਪਾਂ।
ਉਹ ਪਰਲੀ ਵੀ ਬਾਟ ਦੀ।
ਹਾਂ ਵੀਰੇ।
ਠੀਕ ਆ ਗੱਲ, ਇਹ ਵੀ ਬਾਟ ਦੀ ਹੋ ਜੂ ਤੇ ਉਹ ਵੀ ਬਾਟ ਦੀ ਹੋ ਜੂ, ਹੋ ਗਿਆ 1,24,000।
24
1,22,000 ਦੀਆਂ ਜਮੀ ਫਿਕਸ ਹੋ ਜਾਣਗੀਆਂ ਜੇ ਕਿਸੇ ਨੇ ਜੋੜੀ ਲੈਣੀ ਹੈ।
ਹੋ ਜਾਣਗੀਆਂ ਬਾਈ। ਫਿਰ ਇਦੋਂ ਬਾਅਦ ਛੋੜ ਨਾ ਮੰਗਣ ਬਾਈ, ਇਦੋਂ ਬਾਅਦ ਛੋੜ ਨਾ ਮੰਗਣ, 100 100 ਦਾ ਕਰਾਂਗੇ ਬਾਈ।
ਹੈ 100 100 ਕਰਦੀ ਚੱਲ। ਹਾਂ, ਇਹ ਬਲੈਕ ਕਲਰ ਵਾਲੀ 3 ਨੰਬਰ ਵਾਲੀ ਤੇ 1 ਨੰਬਰ ਵਾਲੀ ਕੱਲੀ ਕੱਲੀ ਦਾ 62 62 ਫਿਕਸ ਆ ਤੇ 1,24,000 ਹੋ ਗਿਆ। 1,22,000 ਦਾ ਜੋੜਾ ਬਾਈ ਕਹਿੰਦਾ ਦੇ ਦਾਂਗੇ। 40 ਕਿਲੋ ਦੁੱਧ ਦਾ ਆਈਡੀਆ ਮੰਨ ਕੇ ਲਊਂਗਾ, 40 ਕਿਲੋ ਦੁੱਧ ਆ, ਐ ਮੰਨ ਲਓ ਮੱਝਾਂ ਵਾਲਾ 30 32 ਕਿਲੋ 35 ਕਿਲੋ ਹੋ ਗਿਆ, ਉਹ ਹਿਸਾਬ ਨਾਲ ਬਾਈ ਤੋਂ ਕਰ ਲਿਓ ਖਰੀਦਦਾਰੀ।
ਨਾਰਮਲ ਵੀਰੇ। ਹਾਂ, ਸਹੀ ਗੱਲ ਆ ਬਾਈ। ਹਾਂ ਬਾਈ ਹਾਂ।
ਤੇ ਹੁਣ ਮਾਰਦੇ ਆ ਬੈਠ ਤੇ ਕੈਮਰਾ, ਕੱਦ ਵੱਡੇ ਦਾ ਵੀ ਫੁੱਲ ਵੱਡਾ ਤੇ ਠੰਡੀ ਇਹ ਵੀ ਬਹੁਤ ਆ ਯਾਰ। ਇਹਦਾ ਕੀ ਰਿਕਾਰਡ ਆ ਰਾਜੂ? ਤੋਰ ਖੋਲ ਕੇ।
ਵੀ ਇਹਨੇ ਪਹਿਲੇ ਨਾ ਵੱਛੀ ਨੇ 25 ਕਿਲੋ ਦਾ ਦੁੱਧ ਦਿੱਤਾ ਹੈ।
25 ਕਿਲੋ,
ਹਾਂ ਬਾਈ, ਫਾਰਮ ਚੋਂ ਲਈ ਆਪਾਂ।
ਠੀਕ ਆ ਗੱਲ।
ਇਹਦਾ ਸਾਰਾ A to Z record ਲੈ ਕੇ ਦੇ ਦਾਂਗੇ ਆਪਾਂ ਬੰਦੇ ਤੋਂ, ਫਾਰਮ ਵਾਲੇ ਤੋਂ।
A to Z।
ਹਾਂ ਬਾਈ ਹਾਂ।
ਸੂਆ
ਸੂਆ ਓਰੀਜਨਲ ਦੂਜਾ ਵੀਰੇ, ਦੰਦਾਂ 'ਚ ਨਹੀਂ ਆਪਾਂ ਚੈੱਕ ਕਰੀ ਵੀਰੇ।
ਦੰਦਾਂ 'ਚ, ਠੀਕ ਆ ਗੱਲ। ਸੂਆ ਬਾਈ ਕਹਿੰਦਾ ਓਰੀਜਨਲ ਦੂਜਾ ਤੇ ਸ਼ਾਈਨਿੰਗ, ਥਣ ਦਾ ਸਾਈਜ਼, ਆਰਡਰ ਹਰੇਕ ਪੱਖ ਤੋਂ ਤੁਹਾਨੂੰ ਵੱਛੀ ਆਪੇ ਦੱਸ ਦੂਗੀ ਵੀ ਮੈਂ ਕੀ ਚੀਜ਼ ਆ। ਤੇ ਇੱਥੋਂ ਦਿਖਾ
ਸਰਦੀ 'ਚ ਬਈ ਇਹੋ ਜਿਹੀ ਵੱਛੀ ਦੇਖਣ ਨੂੰ ਨਹੀਂ ਮਿਲਦੀ ਜਲਦੀ ਜਲਦੀ ਯਾਰ।
ਆ, ਨਾੜਾਂ ਦਿਖਾ ਕਰੀ ਆਰਡਰ ਤੇ, ਜਿਵੇਂ ਕੱਚੀ ਦੀ ਨਾੜਾਂ ਇੰਨੀਆਂ ਨੇ, ਜਦੋਂ ਮੌਕੇ ਤੇ ਤਿਆਰੀ ਮਾਰ ਗਈ ਉਦੋਂ ਕੀ ਬਣੂਗਾ ਇਹਦਾ। ਕਰੀ ਰਾਜੂ ਇੱਕ ਪੈਰ ਗਾਂਹ ਨੂੰ, ਇੱਕ ਪੈਰ ਗਾਂਹ ਕਰਦੇ ਥੋੜਾ ਜਿਹਾ, ਕਰਦੇ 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 ਇੱਕ ਪੈਰ ਹੋਰ ਕਰਦੇ ਥੋੜਾ ਜਿਹਾ, ਖੜਾ ਜੇ ਦੇਈ ਇੱਥੇ। ਫਿਰ ਇੱਥੋਂ ਦਿਖਾ ਗਰੀ, ਜਿਵੇਂ ਪੁਰਾਣੇ ਪੰਜਾਬ ਵਾਲਾ ਨਕਸ਼ਾ ਹੁੰਦਾ ਸੀ ਨਾ, ਮਹਾਰਾਜਾ ਰਣਜੀਤ ਸਿੰਘ ਵਾਲਾ, ਜੰਮੂ ਕਸ਼ਮੀਰ ਹਰਿਆਣਾ ਕਹਿੰਦੇ ਵੀ ਆਪਣੇ 'ਚ ਹੀ ਹੁੰਦਾ ਸੀ।
ਬਈ ਠੰਡੀ।
ਡਿਮਾਂਡ ਆ ਉਹਦੀ, ਦੁਬਾਰੇ ਅਸੀਂ ਉਹਦੀ ਸਪੋਰਟ ਕਰਦੇ ਆ ਚੀਜ਼ ਦੀ। ਲੈ ਚੱਲ ਇਹਨੂੰ ਘੁਮਾ ਦੇ ਰਾਜੂ। ਤੇ ਇੱਕ ਬੇਨਤੀ ਚੱਲਦੀ ਚੱਲਦੀ ਵੀਡੀਓ 'ਚ ਹੋਰ ਕਰੂੰਗਾ ਤੁਹਾਨੂੰ ਸੱਜਣੋ, ਵੀ ਖਡੂਰ ਸਾਹਿਬ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਖੜੇ ਨੇ, ਕਿਉਂਕਿ ਜਿੰਨੇ ਕੁ ਮੇਰੇ ਪ੍ਰਸ਼ੰਸਕ ਉਸ ਏਰੀਏ ਦੇ ਹੈਗੇ ਨੇ, ਉਹ ਵੋਟਾਂ ਦੀ ਮਿਹਰਬਾਨੀ ਵੀ ਕਰ ਦਿਓ ਭਾਈ ਅੰਮ੍ਰਿਤਪਾਲ ਨੂੰ, ਕਿਉਂਕਿ ਲੋੜ ਆ ਕੌਮ ਨੂੰ ਯੋਧਿਆਂ ਦੀ। ਕਮਾਲ ਆ ਰਾਜੂ, ਦਿਨ ਕਿੰਨੇ ਕੱਢ ਦੂਗੀ?
ਬਈ 10 ਦਿਨ ਪਏ ਨੇ ਵੱਛੀ ਦੇ।
10 ਦਿਨ ਪੈਂਡਿੰਗ, ਪਹਿਲਾਂ ਦਾ ਰਿਕਾਰਡ 25 ਕਿਲੋ ਦਾ।
ਹਾਂ ਵੀਰੇ।
ਠੀਕ ਆ, ਗਰਮੀ ਗੁਰਮੀ ਕਰਕੇ ਐਤਕੀ 25 ਮੰਨ ਲਈਏ।
ਨਾ 25 ਮੰਨ ਕੇ ਲੈ ਜਾ ਬਈ, ਜਿਹਨੇ ਲੈ ਕੇ ਜਾਣੀ ਆ ਬਈ।
ਠੀਕ ਹੈ, ਹੈਗੀ ਕੂੰਜ ਵਰਗੀ ਵੱਛੀ ਹੈ ਨਾ।
ਬਈ ਸਿਰੇ ਦੀ ਯਾਰ ਬਈ, ਟੌਪ ਦੇ ਫਾਰਮ ਚ ਲਈ ਹੋਈ ਆਪਾਂ ਇਹ।
ਇਹਦੇ ਰਾਜੂ ਪੈਸੇ ਕਿੰਨੇ ਲੈ ਲਏਗਾ ਫਿਰ
ਵੀਰੇ ਰੇਟ ਤਾਂ ਇਹਦਾ 95,000 ਆ ਵੱਛੀ ਦਾ ਹੁਣ ਹਾਂ।
ਅੱਜ ਦਾ ਰੇਟ? ਮਾਫੀ ਇਹ ਚੋਂ ਕੋਈ?
ਮਾਫੀ 5000 ਛੱਡ ਦਾਂਗੇ ਬਈ, 90,000 ਦੀ ਦਵਾਂਗੇ ਆਪਾਂ ਫਿਕਸ।
ਤੇ ਗਹਿਰੀ ਇਧਰੋਂ ਦਿਖਾ ਦੀ, ਥਣ ਐਂ ਲੱਗਿਆ ਜਮਾ ਕੱਲਾ ਕੱਲਾ, ਜਿਵੇਂ ਕੱਚੀ ਆ ਨਾ ਬੈੜ ਹਜੇ, ਥਣ ਲੱਗਿਆ ਬਹੁਤ ਸੋਹਣਾ, ਪੂਰੇ ਗੈਪ ਤੇ ਲੱਗਿਆ ਤੇ ਬਣੂਗੀ ਬਹੁਤ ਇੱਥੋਂ।
ਇਹੋ ਜਿਹੀਆਂ ਬੱਚੀਆਂ ਬਈ ਸਿਆਲ ਚ ਆਪਾਂ ਆਪ ਸਿਆਲ ਚ ਬੱਚੀਆਂ ਇੱਕ 20 20 25 25 ਦੀਆਂ ਆਪ ਲਈਆਂ ਹੋਈਆਂ ਨੇ ਇਹੋ ਜਿਹੀਆਂ ਬਈ ਯਾਰ।
ਫਿਰ ਸਿਆਲ ਦੀ ਗੱਲ ਤਾਂ ਆ, ਸਿਆਲ ਦਾ ਭਾਅ ਤਾਂ ਫਿਰ ਤੈਨੂੰ ਪਤਾ ਸਿਆਲ ਦਾ ਹੋ ਜਾਂਦਾ, ਰੁੱਤ ਦਾ ਫਰਕ ਵੀ ਪੈ ਜਾਂਦਾ।
ਸਹੀ ਗੱਲ ਆ ਵੀਰੇ।
ਇਹ ਬਾਈ ਕਹਿੰਦਾ ਦੇ ਦਾਂਗੇ 90,000 ਦੀ। ਕਿੰਨੇ ਦਿਨ ਦੱਸੇ ਤੇ ਰਾਜੂ ਇਹਦੇ?
10 ਦਿਨ ਲੈ ਜੂ ਬਈ।
ਤੇ ਹੁਣ ਆ ਜਾ ਇੱਧਰਲੇ ਮਹਿਕਮੇ ਤੇ, ਮੈਂ ਕਹਿੰਦਾ ਖੜੀ ਦਿਖਾ ਦੇ ਯਾਰ, ਕਿਉਂਕਿ ਇਹ ਭੱਜ ਨੱਠ ਕਰਨਗੀਆਂ।
ਖੜੀਆਂ ਹੀ ਦਿਖਾ ਦੇ ਬਈ, ਇਹ ਭਾਈ ਦੀਆਂ ਵਾਲੀਆਂ ਨੇ।
ਆ ਫੇਸ ਕੁਆਲਿਟੀ ਤੇ ਮਾਰ ਦੇ ਤੂੰ, ਥੋੜੀ ਜਿਹੀ ਘੱਟ ਸਾਂਭ ਚੋਂ ਆਈਆਂ ਹੋਈਆਂ ਹਨਾ, ਕਿਉਂਕਿ ਕਿਸੇ ਸੱਜਣ ਨੇ, ਫਾਰਮ ਵਾਲੇ ਨੇ ਮੇਰਾ ਖਿਆਲ ਇਹਨਾਂ ਦੀ ਸੰਭਾਲ ਘੱਟ ਕਰੀ ਹੈ।
ਹਾਂ ਵੀਰੇ ਹਾਂ, ਹੁਣੀ ਆਈਆਂ ਸੀ ਬਈ ਯਾਰ, ਨਵਾਈਆਂ ਹੀ ਨੇ ਹਲੇ ਕੱਲੀਆਂ।
ਠੀਕ ਹੈ ਗੱਲ। ਆ ਇੱਕ ਨੰਬਰ ਵਾਲੀ ਦੀ ਉਮਰ ਕਿੰਨੀ ਆ?
ਖੀਰੀ ਆ ਬਈ, 7 ਕੁ ਮਹੀਨਿਆਂ ਦੀ ਬੱਚਾ ਇਹ,
ਇਧਰਲੇ ਬੰਨੇ ਆ ਜਾ ਗਰੀ, ਇੱਕ ਤੋਂ ਕਰਾਂਗੇ ਆਪਾਂ ਸਟਾਰਟ। ਫੇਸ ਕੁਆਲਿਟੀ ਤੇ ਮਾਰਦੇ, ਜਾਤ ਚੰਗੀ ਆ ਹਨਾ।
ਬੜੀ ਬਾਲੀ ਬਰੀਡ ਦੀ ਆ ਵੀਰੇ
ਹਾਂ, ਬਰੀਡ ਵੱਛੀ ਦੀ ਚੰਗੀ ਆ, ਕੱਦ ਕਾਠ ਵੀ ਚੰਗਾ।
ਇਹ।
7 ਤੋਂ 8 ਮਹੀਨੇ ਆ।
ਹਾਂ 7 ਮਹੀਨੇ ਵੀਰੇ, ਰੀਜਨਲ 7 ਮਹੀਨੇ ਹੈਗੀ।
ਥਣ ਸਿੰਗਲ ਚਾਰ ਨੇ ਇਹਨਾਂ ਦੇ, ਫਾਲਤੂ ਤਾਂ ਨਹੀਂ ਕਿਸੇ ਦੇ ਵੀ।
ਸਿੰਗਲ 4 ਵੀਰੇ, ਚਾਰਾਂ ਤਿੰਨਾਂ ਦੀ ਸਿੰਗਲ 4 ਨੇਗੇ।
ਝੋਲੀ ਦਿਖਾ ਗਰੀ ਇਹਦੀ ਓਏ, ਜਿਵੇਂ ਗੱਬਣਾ ਵੱਛੀਆਂ ਦੀ ਹੁੰਦੀ ਹੈ। ਇੱਥੋਂ ਦਿਖਾ ਦੇ, ਇੱਥੋਂ ਇੱਥੋਂ ਥਣ ਆ ਗਏ ਸਿੰਗਲ ਚਾਰ, ਫਾਲਤੂ ਨਹੀਂ ਹੈਗਾ ਕੋਈ।
ਇਹਦੀ ਮਾਂ ਬਈ ਪਹਿਲਾਂ ਬਰੇਲੀ ਦਾ ਸੀਮਨ ਆਉਂਦਾ ਹੁੰਦਾ ਸੀ, ਉਹਦੀ ਹੈਗੀ। ਆਪ ਅੱਗੋਂ ਇਹ ਸੈਗ ਦੇ 50 062 50 0 ਪਤਾ ਨਹੀਂ ਕਿੰਨਾ ਹੈਗਾ, ਮੇਰੇ ਲਈ ਲਿਖਿਆ ਪਿਆ ਬਈ, ਸਾਰਾ ਡਾਟਾ ਹੈਗਾ ਬੱਚੀ ਦਾ ਵੀ ਆਪਣੇ ਲਵੇ।
ਠੀਕ ਆ, ਰਿਕਾਰਡ ਸਾਰਾ ਦੇ ਦਾਂਗੇ ਇਹਨਾਂ ਦਾ।
ਹਾਂ ਵੀਰੇ ਹਾਂ,
ਠੀਕ ਆ, ਕਰੇ ਤਿੰਨਾਂ ਦਾ ਰੇਟ ਦੱਸਾਂਗੇ।
ਹਾਂ ਬਈ ਤਿੰਨਾਂ ਦੀ ਕਰ ਦਾਂਗੇ।
ਤੇ ਹੁਣ ਗਰੀ ਇੱਥੇ ਮਾਰਦੇ ਆ ਵੀ ਬਾਲੀ ਪਿਆਰੀ ਆ ਓਏ ਸਿਰਫ।
ਇਹ 4 ਮਹੀਨਿਆਂ ਦੀ ਆ ਵੀਰੇ। ਹਾਂ ਇਹਦਾ ਸਿੰਗ ਦਿਖਾਏ ਨੇ ਆਪ ਬਈ ਹੁਣ।
ਹਾਂ ਸੇ ਠੀਕ ਆ ਗੱਲ, ਆਰਾਮ ਰੂਮ ਆਏ ਪਏ ਆ ਹੁਣ ਦਾ।
ਹਾਂ ਹਾਂ ਬਈ, ਉਦੋਂ ਉਹਨਾਂ ਨੇ ਹੁਣੀ ਦਿਖਾਏ ਨੇ, 2-4 ਦਿਨ ਹੀ ਹੋਏ ਨੇ।
ਇਹਦਾ ਰਿਕਾਰਡ ਕੀ ਹੈ?
ਇਹਦੀ ਮਾਂ ਥੱਲੇ ਬਈ ਹੁਣ ਇਸ ਟਾਈਮ ਮੌਕੇ ਤੇ 30-32 ਕਿਲੋ ਦੁੱਧ ਚੱਲ ਰਹੀ ਹੈ, 30-32 ਕਿਲੋ ਤੇ।
ਇਹਦੀ ਮਾਂ ਥੱਲੇ ਕਿੰਨਾ ਸੀ ਇੱਕ ਨੰਬਰ?
ਇਹਦੀ ਮਾਂ ਥੱਲੇ ਹੈਗਾ ਬਈ 35-36 ਕਿਲੋ ਦੁੱਧ।
ਠੀਕ ਆ ਗੱਲ। ਤੇ ਥਣ ਇਹਦੇ ਵੀ ਸਿੰਗਲ ਚਾਰ ਨੇ।
ਹਾਂ ਵੀਰੇ ਸਿੰਗਲ 4 ਨੇ ਇਹਦੇ ਵੀ।
ਹਾਂ, ਇਹ ਬਿਊਟੀ ਵਾਲੇ ਪੱਖ 'ਚ ਵੀ ਸ਼ਾਨਦਾਰ ਹੋਊਗੀ ਹੈ ਨਾ।
ਬਰੀਡ ਵੀ ਬਹੁਤ ਆ ਬਈ, ਇੱਧਰ ਮੂੰਹ ਦੇਖੀ ਬਈ,
ਇਹਦੀ ਫੇਸ ਤੇ ਮਾਰਦੀ ਗਰੀ ਕੈਮਰਾ, ਜਾਤ ਨਸਲ ਬਹੁਤ ਆ ਇਹਦੇ 'ਚ, ਚਕੰਨੀ ਆ ਪੂਰੀ, ਸ਼ਕੀਨ ਆ ਗਈ ਪੂਰੀ।
ਪੂਰੀ ਬਈ ਪੂਰੀ।
ਤੇ ਹੁਣ ਮਾਰਦੇ ਗਰੀ 3 ਨੰਬਰ ਵਾਲੀ ਤੇ ਇਹਦੀ ਉਮਰ ਕਿੰਨੀ ਕਰਾ ਰਾਜੂ?
ਇਹ ਤਾਂ ਸਾਰੀ 3-4 ਮਹੀਨਿਆਂ ਦੀ ਆ ਵੀਰੇ ਇਹ ਵੀ।
3-4 ਮਹੀਨਿਆਂ ਦੀ।
ਹਾਂ
ਇਹਦੇ ਪੈਸੇ ਰਾਜੂ
ਬਈ ਇਹ ਤਿੰਨਾਂ ਵੱਛੀਆਂ ਆਪਾਂ 30,000 ਦੀਆਂ ਦੇ ਦਾਂਗੇ, ਮੌਕੇ ਤੇ ਥੋੜਾ ਬਹੁਤਾ ਕਰ ਦਾਂਗੇ ਬਈ।
ਮਾਨਤਾਨ ਕੋਈ। ਤੇ ਇਹਦਾ ਰਿਕਾਰਡ ਕੀ ਆ 3 ਨੰਬਰ ਵਾਲੀ ਦਾ?
ਇਹਦਾ ਬਈ 22-23 ਕਿਲੋ ਦੁੱਧ ਦਿੱਤਾ ਹੈ ਇਹਦੀ ਮਾਂ ਨੇ।
ਥਣ ਇਹਦੇ ਵੀ ਸਿੰਗਲ ਚਾਰ ਨੇ।
ਹਾਂ 4 ਹੀ ਨੇ ਵੀਰੇ।
ਹਾਂ, ਥਣ ਬਾਈ ਕਹਿੰਦਾ ਇਹਦੇ ਵੀ ਸਿੰਗਲ ਚਾਰ ਨੇ, ਫਾਲਤੂ ਨਹੀਂ ਹੈਗਾ ਕਿਸੇ ਵੀ ਵੱਛੀ ਦੇ। ਤੇ ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਕੋਈ ਮੁਰਮਰਾ ਜਾਂ ਬਰੀਕ ਹੁੰਦਾ ਕਈ ਵਾਰੀ ਉਹ, ਕਿਉਂਕਿ ਗਾਵਾਂ ਦੇ ਅਕਸਰ HF ਦੇ ਆ ਜਾਂਦਾ ਹੁੰਦਾ, ਉਹ ਚੱਲਦਾ ਨਹੀਂ ਹੁੰਦਾ, ਥਣ ਹੀ ਵਾਧੇ ਹੁੰਦੇ ਆ ਚਾਰ।
ਹਾਂ ਵੀਰੇ ਹਾਂ, ਵੈਸੀ ਸਪੋਰਟ ਜੀ ਆ ਜਾਂਦੀ ਹੈ।
ਇਹ ਤਿੰਨਾਂ ਦਾ ਬਾਈ ਕਹਿੰਦਾ 30,000 ਰੁਪਇਆ ਲੈ ਲਾਂਗੇ ਤੇ 1000 2000 ਮਾਨਤਾਨ ਹੋ।
ਮਾਨਤਾ ਨਹੀਂ ਹੋਊਗਾ ਬਈ ਬਸ ਇਹ ਚੋਂ।
ਹਾਂ, ਮਾਨਤਾਨ ਇਹਦੇ ਚ ਹੋ ਜਾਊਗਾ। ਨੰਬਰ ਬੋਲ ਦੇ ਰਾਜੂ ਤੇਰਾ।
79739 ਜੀ, 92814,
79739 92814 ਬਾਈ ਦਾ ਨੰਬਰ ਆ।
92814 ਜੀ।
ਤਿੰਨ ਤਾਂ ਇਹ ਵੱਛੀਆਂ ਦਿਖਾਤੀਆਂ ਛੋਟੀਆਂ, ਇੱਕ ਫਾਰਮ ਤੋਂ ਆਈ ਉਹੀ ਇਹ ਵੱਛੀ ਦਿਖਾਤੀ, ਤੇ ਬਾਕੀ ਆਹ ਦਿਖਾਤਾ ਮਾਲ ਤੁਹਾਨੂੰ ਇੱਧਰ, ਮਾਲ ਟਿਪ ਟੌਪ ਦਿਖਾਇਆ ਸਾਰਾ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਚੇਪਾ ਲਾ ਕੇ, ਚੈੱਕ ਪਾਸ ਕਰਾ ਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।